ਹੱਥਾਂ ਰਹਿਣ ਮਾਣਤ ਸਾਹਿਬ ਇਹ ਜਿਹੜਾ ਪ੍ਰੋਜੈਕਟ ਸੀਟ ਦੇ ਦਾ ਅੱਜ ਤੋਂ ਅੱਗੇ ਆ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ মিডিਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਤੁਸੀਂ ਅੱਜ ਛੋਟੇ ਜਿਹੇ ਸੱਤੇ ਦੇ ਉੱਤੇ ਖੰਨਾ ਵਿਖੇ ਪਹੁੰਚੇ ਹੋ ਅੱਜ ਖੰਨੇ ਲਈ ਰੋਜ ਅਸੀਂ ਖੁਸ਼ਖਬਰੀਆਂ ਦੇ ਰਹੇ ਹਾਂ ਖੰਨੇ ਦੇ ਵਿੱਚ ਨਵੇਂ-ਨਵੇਂ ਪ੍ਰੋਜੈਕਟਾਂ ਦਾ ਅਸੀਂ ਜਿਹੜਾ ਆਰੰਭ ਵੀ ਕਰ ਰਹੇ ਹਾਂ ਕੁਝ ਪ੍ਰੋਜੈਕਟ ਸਾਡੇ ਆਲਰੇਡੀ ਕੰਪਲੀਸ਼ਨ ਤੇ ਆ ਚੁੱਕੇ ਹਨ ਕੰਪਲੀਟ ਹੋਣ ਤੋਂ ਬਾਅਦ ਅਸੀਂ ਉਹਨਾਂ ਦੀ ਇਨੌਗੁਰੇਸ਼ਨ ਕਰ ਰਹੇ ਹਾਂ ਕੁਝ ਸੜਕਾਂ ਦੇ ਪ੍ਰੋਜੈਕਟ ਚੱਲ ਰਹੇ ਨੇ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ 6 ਮਹੀਨਿਆਂ ਦੇ ਵਿੱਚ ਖੰਨੇ ਦੀ ਕੋਈ ਵੀ ਆਹੀ ਜੀ ਡਵੈਲਪਮੈਂਟ ਦੇ ਕਾਰਜ ਖਾਸ ਤੌਰ ਤੇ ਜਿਵੇਂ ਸੜਕਾਂ ਦੇ ਕਾਰਜ ਨੇ ਉਹ ਸੜਕਾਂ ਆਹੀ ਜੀਆਂ ਕੋਈ ਵੀ ਨਹੀਂ ਹੋਣਗੀਆਂ ਖੰਨੇ ਹਲਕੇ ਦੀਆਂ ਜਿਹੜੀਆਂ ਬਣ ਕੇ ਤਿਆਰ ਨਹੀਂ ਹੋਣਗੀਆਂ ਸੋ ਅਸੀਂ ਉਹਦੇ ਲਈ ਦਿਨ ਰਾਤ ਲੱਗੇ ਹੋਏ ਹਾਂ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ ਅੱਜ ਜਿਸਕਾਰ ਚ ਲਈ ਆਪਾਂ ਇਕੱਠੇ ਹੋਏ ਆ ਬੜਾ ਵੱਡਾ ਦਿਨ ਹੈ ਅੱਜ ਜਿਹੜਾ ਰਾਮਗੜੀਆ ਭਵਨ ਪੱਟੀਆਂ ਵਿਖੇ ਅ ਸਥਾਨ ਬਣਿਆ ਹੋਇਆ ਹੈ ਇਸ ਤੋਂ ਲੈ ਕੇ ਨਿਰੰਕਾਰੀ ਭਵਨ ਤੱਕ ਉਹ ਵੀ ਪੱਟੀਆਂ ਤੱਕੇ ਪੈਂਦਾ ਇਹ ਤਕਰੀਬਨ 1 ਕਿਲੋਮੀਟਰ ਲੰਬੀ ਲੈਂਥ ਹੈ ਇਹ 1 ਕਿਲੋਮੀਟਰ ਲੰਬੀ ਏਰੀਆ ਦੇ ਵਿੱਚ ਸੀਵਰੇਜ ਹੈ ਨਹੀਂ ਸੀਗਾ ਸੋ ਇਹ ਬਹੁਤ ਵੱਡੀ ਦਿੱਕਤ ਸੀ ਇਹਨਾਂ ਇਲਾਕਿਆਂ ਦੇ ਵਿੱਚੋਂ ਜਾਨੀ ਕਿ ਪ੍ਰੋਬਲਮ ਸੀਗੀ ਬਹੁਤ ਵੱਡੀ ਉਸ ਪ੍ਰੋਬਲਮ ਨੂੰ ਦੇਖਦੇ ਮੱਧ ਨਜ਼ਰ ਰੱਖਦੇ ਹੋਏ ਅੱਜ ਅਸੀਂ ਉਰੇ ਸੀਵਰੇਜ ਦੀ ਲਾਈਨ ਦਾ ਉਦਘਾਟਨ ਕਰਨ ਲੱਗੇ ਹਾਂ ਮੇਰੇ ਨਾਲ ਸਾਰੇ ਅਫਸਰ ਜਿਹੜੇ ਨੇ ਸਾਡੇ ਸੀਵਰੇਜ ਬੋਰਡ ਦੇ ਉਹ ਮੇਰੇ ਨਾਲ ਖੜੇ ਨੇ ਈਓ ਸਾਹਿਬ ਖੜੇ ਨੇ ਤੇ ਇਹ ਜਿਹੜੀ ਲਾਈਨ ਹੈ 400 ਐਮ ਐਮ ਦੀ 400 ਐਮ mm, ਐਮ 400 ਐਮ ਐਮ ਦੀ ਇਹ ਜਿਹੜੀ ਇਹਦੀ ਆਈਡੀ ਹੈ ਇਹਨਾਂ ਡਾਇਆ ਹੈ ਇਹ ਜਿਹੜੀ ਲਾਈਨ ਪੈਣੀ ਹੈ ਇਹ ਜਿਹੜੀ ਲਾਈਨ ਹੈ 1 ਕਿਲੋਮੀਟਰ ਲੰਬੀ ਇਹਦੇ ਨਾਲ ਇਹ ਉੱਥੇ ਫਿਰੇ ਦਾ ਜਿਹੜਾ ਮੈਨ ਹੋਲ ਵੱਡਾ ਬਣਿਆ ਹੈ ਉਹਦੇ ਨਾਲ ਜੱਕ ਕਨੈਕਟ ਹੋ ਜਾਣੀ ਔਰ ਇਹਦੇ ਨਾਲ ਘੱਟੋ ਘੱਟ ਹਜ਼ਾਰ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਇਹਨਾਂ ਇਲਾਕਿਆਂ 'ਚ ਰਹਿੰਦੇ ਆ ਔਰ ਇਹਨਾਂ ਵੱਟੇ ਜਿਹੜੇ ਸਾਡੇ ਇਹ ਗੁਰੂ ਘਰ ਨੇ ਚਾਹੇ ਭਵਨ ਹੋਵੇ, ਰਾਮਗੜੀਆ ਭਵਨ ਹੋਵੇ ਚਾਹੇ ਨਿਰੰਕਾਰਾ ਭਵਨ ਹੋਵੇ ਇਹਨਾਂ ਨੂੰ ਵੀ ਵੱਟੀ ਰਾਹਤ ਮਿਲ ਜੂਗੀ ਤਾਂ ਜੋ ਇਹ ਜਿਹੜੀ ਜਿਹੜੀ ਰੋਜ਼ਮਰਗੀ ਇਹਨਾਂ ਨੂੰ ਸਮੱਸਿਆ ਉਹਦਾ ਹੱਲ ਹੋ ਜਾਊਗਾ। ਮੰਤਰੀ ਸਾਹਿਬ ਜਿਹੜੀ ਤਰਨਤਾਰਨ ਬਾਈਲੈਕਸ਼ਨ 'ਚ ਰਾਜਾ ਬੜਿੰਗ ਵੱਲੋਂ ਇੱਕ ਬੜੀ ਵਿਵਾਦਤ ਟਿੱਪਣੀ ਕੀਤੀ ਗਈ ਆ ਸਿਆਸਤ ਦੇ ਵਿੱਚ ਇਹੋ ਜਿਹੀ ਟਿੱਪਣੀਆਂ ਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ ਜੀ? ਦੇਖੋ ਕਿੱਟੀ ਸ਼ਰਮ ਦੀ ਗੱਲ ਐ। ਪਹਿਲੀ ਗੱਲ ਮੈਂ ਗੁਰੂ ਘਰ ਦੇ ਬਾਹਰ ਖੜਾ ਐ। ਕਦੇ ਜ਼ਿੰਦਗੀ 'ਚ ਕਿਸੇ ਦੇ ਰੰਗ ਕਿਸੇ ਦੀ ਜਾਤ ਨੂੰ ਲੈ ਕੇ ਕਿਸੇ ਦੇ ਕਿੱਤੇ ਨੂੰ ਲੈ ਕੇ ਕਦੇ ਜ਼ਿੰਦਗੀ 'ਚ ਟਿੱਪਣੀ ਨਹੀਂ ਕਰਨੀ ਚਾਹੀਦੀ ਜੇਕਰ ਤੁਸੀਂ ਇਸ ਗੱਲ ਨੂੰ ਲੈ ਕੇ ਟਿੱਪਣੀ ਕਰਦੇ ਹੋ ਤਾਂ ਤੁਹਾਡੇ ਤੋਂ ਵੱਡਾ ਮਾਹਾਂ ਮੂਰਖ ਦਾ ਕੋਈ ਨਹੀਂ ਰਾਜਾ ਬੜਿੰਗ ਨੇ ਆਪਣੀਆਂ ਸਾਰੀਆਂ ਹੱਤਾਪਾਰ ਕਰਤੀਆਂ ਔਰ ਜੋ ਗੱਲਾਂ ਕੱਲ ਉਹਨਾਂ ਨੇ ਕਹੀਆਂ ਰੰਗ ਨੂੰ ਲੈ ਕੇ ਟਿੱਪਣੀ ਕੀਤੀ ਹੈ ਉਹਨਾਂ ਦੇ ਕਿੱਤੇ ਨੂੰ ਲੈ ਕੇ ਟਿੱਪਣੀ ਕੀਤੀ ਹੈ ਉਹਨਾਂ ਦੀ ਜਾਤੀ ਨੂੰ ਲੈ ਕੇ ਟਿੱਪਣੀ ਕੀਤੀ ਹੈ ਔਰ ਕੀ ਦੱਸਣਾ ਚਾਹੁੰਦੇ ਨੇ ਉਹ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ ਸੋ ਇਹ ਗੱਲ ਦੇ ਨਾਲ ਸਾਰੇ ਸਮਾਜ ਨੂੰ ਬੜੀ ਠੇਸ ਪਹੁੰਚੀ ਹੈ ਮੈਨੂੰ ਲੱਗਦਾ ਐਸੇ ਲੀਡਰਾਂ ਦਾ ਬਾਈਕਾਟ ਕਰਨਾ ਚਾਹੀਦਾ